ਇੱਕ ਬਿਆਨ ਵਿਹਾ ਯਾਰ ਪੰਜਾਬ ਪੰਜਾਬ ਦੇ ਪਾਣੀਆਂ ਵਾਸਤੇ ਅਸੀਂ ਖੜਾਂਗੇ ਇੱਕ ਬਿਆਨ ਦਿਖਾ ਦਿਓ ਜੀ ਕੋਈ ਨਹੀਂ ਲੜ ਲਾਂਗੇ ਇਕੱਲੇ ਲੜ ਲਾਂਗੇ ਇੱਥੋਂ ਉਹਨਾਂ ਦੀ ਹੁਣ ਇੱਥੋਂ ਉਹਨਾਂ ਦੀ ਜਿੰਦਾਬਾਦ ਇੱਥੋਂ ਉਹਨਾਂ ਦੀ ਸੋਚ ਪਤਾ ਲੱਗਦੀ ਹੈ ਨਾ ਇਕੱਲੇ ਧਰ ਨਹੀਂ ਉਹਨਾਂ ਕੱਲੇ ਹਾਈਵੇ ਰੋਕਣੇ ਆਉਂ ਫਿਰ ਤੇ ਕੁਝ ਗੱਲਾਂ ਨਹੀਂ ਅਸੀਂ 하게 ਕੋਈ ਜ਼ਰੂਰ ਨਹੀਂ ਪਰ ਕੱਲ ਨੂੰ ਸਾਡੇ ਕੋਲ ਨਾ ਆਉਣ ਹੋਏ ਇਸ ਗੱਲ ਦੀ ਮੰਗ ਕਰਨ ਹੋਰ ਪਾਣੀ ਕੀ ਤਾਂ ਵਿਚਾਰੇ ਖੇਤਾਂ ਦੇ ਵਿਚਾਰੇ ਆ ਅਧਰਿਕ ਜਿਹਨੇ ਹੁਣ ਸਾਰੇ ਹੋਰ ਜਿਹੜੇ ਪਾਣੀਆਂ ਦੇ ਰੱਖੇ ਜਗ੍ਹਾ ਜਗ੍ਹਾ ਧਰਨੇ ਦਿੰਦੇ ਹੁੰਦੇ ਸੀ ਪਾਣੀਆਂ ਦੇ ਰੱਖਿਆ ਸੀ ਅਦੇ ਬੁੱਢੇ ਨਾਲੇ ਤੇ ਬਹਿ ਗਏ ਕਦੇ ਕਿਤੇ ਬਹਿ ਗਏ ਕਦੇ ਕਿਤੇ ਬਹਿ ਕਿਤੇ ਨਹੀਂ ਆ ਕੋਈ ਨੋ ਚ ਮਿਲਿਆ ਕੋਈ ਤੁਮ ਬਸ ਬਸ ਤਾਂ ਆਪ ਦਾ ਚਰਾਉਂਦੇ ਆ ਕੰਨਾ ਨਾ ਬਸ ਉਹ ਤਾਂ ਉਹਨਾਂ ਦਾ ਵੀ ਵਿਰੋਧ ਹੋਊਗਾ ਪਬਲਿਕ ਕਰੋਗੇ ਮੈਂ ਨਹੀਂ ਕਹਿੰਦਾ ਹੋਰ ਲੋਕਾਂ ਨੂੰ ਪਤਾ ਲੱਗ ਜਾਊਗਾ ਕੌਣ ਕਿੱਥੇ ਖੜਾ ਹੋ ਉਹ ਇੱਥੇ ਏਸੀ ਨਹੀਂ ਹੈਗੇ ਨਾ ਇਹ ਗੱਲ ਹੈ ਏਸੀ ਵਾਲੀਆਂ ਟਰਾਲੀਆਂ ਨਹੀਂ ਹੈਗੀਆਂ ਇੱਥੇ ਫਿਰ ਇੱਥੇ ਮੁਸ਼ਕਲ ਹੈ ਤਾਂ ਉਹ ਕਰਮੀ ਪਿੰਡੋਂ ਟਾੜਾ ਕਰਿਆ ਕਰ ਲਓ ਜੀ ਨਹੀਂ ਪੋੜੇ ਕਰ ਲਓ ਜੀ ਉੱਤੇ ਇੰਨਾ ਕੰਮ ਆਉਂਦਾ ਹੈ ਵਾਹ ਆ ਗੱਲ ਕੱਚ-ਕਟੂਕਟੇ ਉੱਪਰ ਨਹੀਂ ਚਾਈਦੀ ਮਾਮਾ ਟਾਣਾ ਆਇਆ ਮਾਮਾ ਪਣਾ ਆ ਕੇ ਉਹ ਦਿਨ ਭੜੀ ਗਿੰਤੀ ਚਾਈ ਹੋਏ ਕੌਣ ਨੇ ਤੇਤਮੀਆ ੁੱਲਿਆਂ ਦੀ ਫਿਕਰ ਕਰਨ ਵਾਲੀਆਂ ਉਹ ਇੱਕ ਬਿਆਨ ਹੀ ਚਲਵਾ ਦੇ ਹੱਕ ਤੇ ਉਹਨਾਂ ਇਹ ਤਾਂ ਕੋਈ ਹੋਰ ਲੜਾਈ ਹੈ ਯਾਰਾ ਦੇ ਆਗੇ ਖੋ ਕੇ ਹਾਂ ਚਲੋ ਆਈ ਆਈ ਹੋਏ ਤੇ ਦਣਾ ਨਹੀਂ ਕੋਈ ਗੱਲ ਨਹੀਂ ਅਰਜੋਤ ਪੈਂਸ ਜੀ ਇੱਥੇ ਖੜੇ ਸਾਡੇ ਪਾਰਟੀ ਦੇ ਸੀਨੀਅਰ ਅਧਿਕਾਰੀ ਖੜੇ ਹੈ ਮੀਡੀਆ ਹੈਗੇ ਹੈ ਪੁਲਿਸ ਆਗਿਆ ਤੇ ਕੋਈ ਕਿਸੇ ਕਿਸਮ ਦੀ ਕਾਟ ਨਹੀਂ ਆਉਂਦੇ ਮੰਗੇ ਇਹ ਤਾਂ ਧਰਤੀ ਉਹ ਹੈ ਜਿੱਥੇ ਜਿਹੜੀ ਮਤਲਬ ਦਖਾ ਲੋਕਾਂ ਨੂੰ ਲੰਗਰ ਛਕਾਉਣ ਵਾਲੀ ਧਰਤੀ ਹੈ ਤੇ ਕੋਣ ਭੁੱਖਾ ਮਰਦੀ ਬਸ ਹੁਣ ਆਲਾ ਮੈਂ ਹੁਣ ਫਟਾ ਮੀਡੀਆ ਨੂੰ ਸੰਬੋਧਨ ਕਰਕੇ ਫਤਬਾਲ ਮੈਂ ਇਹਨਾਂ ਦੇ ਹੱਸਲਣਾ ਗੱਲ ਕਰਦਾ ਮੈਂ ਕਿਉਂ ਮੈਂ ਫਿਰੂੰਗਾ ਮੈਂ ਪਤਾ ਕਰਦਾ ਕਿ ਤੇ ਦੁਆਰੇ ਨਾਲ ਇੱਧਰੋਂ ਗੱਡੀਆਂ ਕਿ ਖਿੱਚ ਰੰਦੇ ਨੂੰ ਮੈਂ ਚਲਾ ਜਾਣਾ ਫੇਰ ਆ ਜਾਂਦਾ ਪਹਿਲਾਂ ਪਤਾ ਕਰ ਲੈਣ ਹੈ ਤਾਂ ਨਹੀਂ ਉੱਥੇ ਤੇ ਇੱਧਰੋਂ ਤੁਰਾ ਚੱਲੀਏ ਹੋਰ ਕੀ ਕਰੀਏ ਪੂਰੀ ਪੀਵੀਐਮ ਵੀ ਆਪਣੀਆਂ ਸਾਰੀਆਂ ਆਹਦੇ ਇੰਨੀ ਕਿੰਨੀ ਜਗ੍ਹਾ ਮੱਲੀ ਹੋਈ ਇਹਨਾਂ ਨੇ ਸਾਰੀ ਆਪਣੀ ਹੈ ਹਾਂ ਹਾਂ ਮੈਨੂੰ ਪਤਾ ਹੈ ਮੈਨੂੰ ਪਤਾ ਤਾਂ ਹੀ ਮੈਂ ਇੱਧਰ ਨੂੰ ਆਇਆ ਮੈਂ ਅੱਜ ਕਿਤੇ ਹੋਰ ਜਾਣਾ ਸੀ ਪਰ ਮੈਂ ਕੀ ਕਰਾਂ ਕੋਈ ਗੱਲ ਨਹੀਂ ਤੁਹਾਡੇ ਹੌਸਲੇ ਦੀ ਮੈਂ ਦਾਤ ਦਿੰਨਾ ਪ੍ਰਸ਼ੰਸਾ ਕਰ